ਆ ਸਾਡੇ ਛੋਟੇ ਭਰਾ ਅਮਨਦੀਪ ਜੀ ਐਡਵੋਕੇਟ ਸਾਹਿਬ, ਉਹਨਾਂ ਨੂੰ ਬੇਨਤੀ ਕਰਦਾ ਵੀ ਮਾਈਕ ਤੇ ਆਉਣ ਦੋ ਮਿੰਟ ਵਾਸਤੇ, ਉਹ ਵੀ ਆਪਣੇ ਵਿਚਾਰ ਸਾਂਝੇ ਕਰਨ। ਐਡਵੋਕੇਟ ਅਮਨਦੀਪ ਸਿੰਘ ਜੀ।
ਪਹਿਰਾ ਦਿਆਂਗੇ ਠੋਕ ਕੇ। ਮੁਰਦਾਬਾਦ, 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 ਆਰਐਸਐਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬੇਡਕਰ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ। ਮੁਰਦਾਬਾਦ। ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ।
ਨੂੰ ਛੱਡਦੇ, ਇੱਧਰ ਨੂੰ ਨਾ ਛੱਡਦੇ ਹੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਜੈ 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 ਭੀਮ। ਆ ਦੇਖੇ ਦੇਖੇ ਜੀ। ਅਮਰ ਰਹੇ।
ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਹਮੇਸ਼ਾ ਸਮਾਜ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ ਲੈ ਕੇ ਜਾਂਦੇ ਹੋ। ਛੱਬੀ ਜਨਵਰੀ ਵਾਲਾ ਦਿਨ, ਜਿਸ ਦਿਨ ਪਰਮਪਿਤਾ ਪ੍ਰਮਾਤਮਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਸਮੁੱਚਾ ਵਿਸ਼ਵ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਦਿਹਾੜਾ ਮਨਾ ਰਿਹਾ ਸੀ, ਉਸੇ ਦਿਨ ਸਾਡੇ ਪੰਜਾਬ ਦਾ ਇੱਕ ਸ਼ਹਿਰ ਆ ਅੰਮ੍ਰਿਤਸਰ, ਜਿੱਥੇ ਇੱਕ ਸ਼ਰਾਰਤੀ ਤੱਤਵ ਨੇ ਉਸ ਦਿਨ ਪਵਿੱਤਰ ਦਿਨ ਦੇ ਵਿੱਚ ਪ੍ਰਮਾਤਮਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬੁੱਤ ਨਾਲ ਉੱਪਰ ਚੜ੍ਹ ਕੇ ਤੋੜ ਭੰਨ ਕੀਤੀ, ਉਹਦੇ ਨਾਲ ਛੇੜਛਾੜ ਕੀਤੀ। ਸਾਡੀ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ ਇਹੀ ਮੰਗ ਵਾ, ਜਿਹੜੇ ਇਹੋ ਜਿਹੇ ਸ਼ਰਾਰਤੀ ਤੱਤਵ ਨੇ, ਇਹੋ ਜਿਹੇ ਸ਼ਰਾਰਤੀ ਲੋਕ ਨੇ ਜੋ ਸਾਡੇ ਪੰਜਾਬ ਦੇ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਆਪਸੀ ਸਾਡੀ ਭਾਈਚਾਰਕ ਸਾਂਝ ਨੂੰ ਢਾਹ ਲਾਉਣਾ ਚਾਹੁੰਦੇ ਨੇ, ਉਹਨੂੰ ਤੋੜਨਾ ਚਾਹੁੰਦੇ ਨੇ, ਸਾਡੀ ਸਰਕਾਰਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਆ, ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ, ਐਨ ਐਸ ਏ ਲਗਾਈ ਜਾਵੇ, ਦੇਸ਼ ਵਿਰੋਧ ਦਾ ਮੁਕੱਦਮੇ ਦਰਜ ਕਰੇ ਜਾਣ ਤੇ ਉਹਨਾਂ ਨੂੰ ਅਸਾਮ ਦੀ ਜਿਹੜੀ ਡਿਬਰੂਗੜ੍ਹ ਜੇਲ੍ਹ ਜੇਲ੍ਹ ਆ ਉਹਨਾਂ ਵਿੱਚ ਬੰਦ ਕਰਿਆ ਜਾਵੇ ਅਤੇ ਅੱਗੇ ਤੋਂ ਜਿਹੜੇ ਇਹੋ ਜਿਹੇ ਲੋਕ ਨੇ ਉਹ ਕੋਈ ਵੀ ਆਪਣੇ ਆਪ ਨੂੰ ਇਹੋ ਜਿਹੇ ਕਰਮ ਨਾ ਕਰ ਸਕਣ, ਦੇਸ਼ ਦੀ ਸਾਡੀ ਆਪਸੀ ਭਾਈਚਾਰਕ ਸਾਂਝ ਨੂੰ ਨਾ ਤੋੜ ਸਕਣ, ਉਹਨਾਂ ਦੇ ਬਰਖਲਾਫ ਕਾਨੂੰਨੀ ਕਾਰਵਾਈ ਕਰੀ ਜਾਵੇ ਅਤੇ ਜਿਹੜੇ ਜਿਹੜੇ ਪਿੱਛੇ ਲੋਕ ਨੇ ਜਿਨ੍ਹਾਂ ਵੱਲੋਂ ਸ਼ਹਿ ਦਿੱਤੀ ਗਈ ਹੈ ਤੇ ਸ਼ਰਾਰਤੀ ਤਾਕਤਾਂ ਨੇ ਜਿਨ੍ਹਾਂ ਦੇ ਪਿੱਛੇ ਇਹ ਕੰਮ ਕਰਨ ਲਈ ਉਹਨੂੰ ਉਕਸਾਇਆ ਗਿਆ ਜਾਂ ਉਹਨੂੰ ਪੈਸਾ ਦਿੱਤਾ ਗਿਆ, ਉਹਨਾਂ ਦੇ ਪਿੱਛੇ ਵੀ ਸੀਬੀਆਈ ਜਾਂਚ ਕਰੀ ਜਾਵੇ ਅਤੇ ਜਿਹੜੇ ਪਿੱਛੇ ਦੋਸ਼ੀ ਨੇ ਉਹਨਾਂ ਨੂੰ ਵੀ ਫੜਿਆ ਜਾਵੇ ਅਤੇ ਉਹਨਾਂ ਨੂੰ ਵੀ ਐਨਐਸਏ ਲਗਾਈ ਜਾਵੇ ਜਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਦੇਖਿਆ ਗਿਆ ਵੀਡੀਓ ਦੇ ਵਿੱਚ ਜਿਹੜਾ ਹੈ, ਜਿਹੜਾ ਬੰਦਾ ਕੰਮ ਕਰ ਰਿਹਾ ਹੈ, ਪੁਲਿਸ ਪ੍ਰਸ਼ਾਸਨ ਵੀ ਖੜੀ ਹੈ ਉੱਥੇ, ਉਹਦੀ ਸਪੈਸ਼ਲ ਲੱਗੀ ਹੋਈ ਸੀ ਤੋਂ ਪਹਿਲਾਂ ਕੀਤਾ ਗਿਆ ਸੀਗਾ, ਲੇਕਿਨ ਕੋਈ ਕਾਰਵਾਈ ਪੁਲਿਸ ਨੇ ਨਹੀਂ ਕੀਤੀ ਉਸ ਟਾਈਮ।
ਦੇਖੋ ਜੀ, ਇਹ ਸਰਕਾਰ ਦੀ ਕਿੱਡੀ ਫੇਲੀਅਰ ਆ।
ਬਾਬਾ ਸਾਹਿਬ ਦਾ ਐਡਾ ਵੱਡਾ ਦਿਹਾੜਾ ਵਾ ਅਤੇ ਅੰਮ੍ਰਿਤਸਰ ਦਾ ਉਹ ਲਾਂਘਾ ਵਾ, ਹੈਰੀਟੇਜ ਆ, ਜਿੱਥੇ ਲੱਖਾਂ ਲੋਕ ਰੋਜ਼ ਪਰਮਾਤਮਾ ਹਰਮੰਦਰ ਸਾਹਿਬ ਜਾ ਕੇ ਗੁਰੂਆਂ ਦੇ ਦਰਸ਼ਨ ਕਰਦੇ ਨੇ, ਮੱਥਾ ਟੇਕਣ ਜਾਂਦੇ ਨੇ ਅਤੇ ਉਸ ਦਿਨ ਉਸ ਜਿਹੜੇ ਬੁੱਤ ਦੇ ਆਲੇ ਦੁਆਲੇ ਪੁਲਿਸ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪਹਿਰਾ ਨਹੀਂ ਦਿੱਤਾ ਗਿਆ ਸੀ ਅਤੇ ਜਿਹੜੇ ਲੋਕ ਸੀ ਕਿ ਉਹ ਮੂਕ ਦਰਸ਼ਕ ਬਣ ਕੇ ਉਹ ਬੁੱਤ ਜਿਹੜਾ ਤੋੜ ਰਿਹਾ ਸੀ, ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਅੱਗ ਲਗਾ ਰਿਹਾ ਸੀ, ਉਹਨੂੰ ਮੂਕ ਦਰਸ਼ਕ ਬਣ ਕੇ ਦੇਖਦੇ ਸੀ, ਵੀਡੀਓ ਬਣਾ ਰਹੇ ਸੀ ਅਤੇ ਉਹਦੇ ਖਿਲਾਫ ਕੋਈ ਵੀ ਉਹਨੂੰ ਰੋਕ ਨਹੀਂ ਰਿਹਾ ਸੀ। ਇਹ ਸਾਡੇ ਦੇਸ਼ ਦਾ ਇੱਕ ਫੇਲੀਅਰ ਹੀ ਆ, ਸਰਕਾਰਾਂ ਦੇ ਫੇਲੀਅਰ ਹੀ ਨੇ ਵੀ ਜਿਹੜੇ ਇਹੋ ਜਿਹੇ ਲੋਕ ਨੇ ਜੋ ਦਿਨ ਦਿਹਾੜੇ ਇਹੋ ਜਿਹੀਆਂ ਉੱਚੀਆਂ ਹਰਕਤਾਂ ਕਰ ਜਾਂਦੇ ਨੇ ਤੇ ਸਾਡਾ ਪ੍ਰਸ਼ਾਸਨ ਚੁੱਪ ਰਹਿੰਦਾ ਵਾ।
ਜੇਕਰ ਕੋਈ ਕਾਰਵਾਈ ਨਾ ਹੋਈ, ਮਤਲਬ ਨਾ ਹੋਈ,
ਜੇ ਕਾਰਵਾਈ ਉਹਦੇ ਨਾ ਹੋਈ ਤਾਂ ਸਮੁੱਚਾ ਪੰਜਾਬ ਇਕਜੁੱਟ ਹੋ ਕੇ ਪੰਜਾਬ ਬੰਦ ਦੀ, ਦੇਸ਼ ਬੰਦ ਦੀ ਕਾਲ ਦਊਗਾ, ਸੜਕਾਂ ਤੇ ਸਾਡਾ ਸਮਾਜ ਉਤਰੂਗਾ, ਇਹਦੇ ਬਾਜ਼ਾਰ ਬੰਦ ਕਰਾਏ ਜਾਣਗੇ ਅਤੇ ਜੇ ਸਰਕਾਰਾਂ ਸਜ਼ਾ ਨਹੀਂ ਦੇਣਗੀਆਂ ਤਾਂ ਸਾਡਾ ਸਮਾਜ ਖੁਦ ਉਹਨਾਂ ਲੋਕਾਂ ਨੂੰ ਸਜ਼ਾ ਦਊਗਾ।
ਦੇਖੋ, ਸੰਵਿਧਾਨ ਬਚਾਓ ਸੰਘਰਸ਼ ਕਮੇਟੀ ਖੰਨਾ ਵੱਲੋਂ ਸਰਦਾਰ ਸ਼ਮਸ਼ੇਰ ਸਿੰਘ ਜੀ ਦੁੱਲੋ, ਸਾਬਕਾ ਪ੍ਰਧਾਨ ਕਾਂਗਰਸ, ਪੰਜਾਬ ਕਾਂਗਰਸ ਦੇ ਦਿਸ਼ਾ ਨਿਰਦੇਸ਼ ਤੇ ਅੱਜ ਜੋ ਧਰਨਾ ਦਿੱਤਾ ਗਿਆ, ਉਹ ਤੁਹਾਨੂੰ ਪਤਾ ਜੋ ਛੱਬੀ ਜਨਵਰੀ ਨੂੰ ਬਹੁਤ ਜੋ ਮੰਦਭਾਗੀ ਘਟਨਾ ਵਾਪਰੀ ਆ, ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦੇ ਜਿਹੜੀ ਮੂਰਤੀ ਸੀ ਉਹਨੂੰ ਖੰਡਿਤ ਕਰ ਕੀਤਾ ਗਿਆ, ਉਹਦੇ ਰੋਸ ਵਜੋਂ ਅੱਜ ਧਰਨਾ ਸੀਗਾ, ਜੋ ਸਾਰੇ ਲਗਭਗ ਵੱਖ-ਵੱਖ ਧਰਮਾਂ ਦੇ ਲੋਕਾਂ ਨੇ, ਸਾਰੇ ਜਥੇਬੰਦੀਆਂ ਨੇ, ਜਿੱਥੇ ਪੜ੍ਹੇ ਲਿਖੇ ਐਡਵੋਕੇਟ, ਪ੍ਰੋਫੈਸਰ, ਮਾਸਟਰ, ਹਰੇਕ ਵਰਗ ਚੋਂ ਲੋਕ ਇੱਥੇ ਆਏ ਨੇ। ਅਸੀਂ ਸਰਕਾਰ ਪਾਸੋਂ ਇਹੀ ਬੇਨਤੀ ਕਰਦੇ ਹਾਂ ਵੀ ਜੋ ਇਹ ਘਟਨਾ ਹੋਈ ਆ ਇਹਦੀ ਡੂੰਘੀ ਜਾਂਚ ਕਰਾਈ ਜਾਵੇ, ਜੋ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ।
ਉਹਨੇ ਦੇਖੀ ਹੈ, ਪ੍ਰਸ਼ਾਸਨ ਵੀ ਖੜਾ ਸੀ ਸਾਈਡ ਤੇ, ਸਰੇਆਮ ਅੱਗ ਵੀ ਲਗਾਈ ਗਈ, ਤੋੜ ਭੰਨ ਵੀ ਕੀਤੀ ਗਈ। ਕੀ ਕਹਿਣਾ ਚਾਹੁੰਦੇ ਹੋ ਜੀ ਇਹ ਧਰਨਾ ਦਿੱਤਾ ਅੱਜ?
ਇਹਨੂੰ ਕਾਹ ਬੰਦ ਕਰ।
ਇੱਕ ਮਿੰਟ ਬੰਦ ਕਰੋ, ਬੰਦ ਕਰੋ ਉਹਨੂੰ।
ਦੇਖੋ, ਅੱਜ ਇਹ ਜਿਹੜਾ ਧਰਨਾ ਹੈ, ਕੱਲ੍ਹ ਛੱਬੀ ਜਨਵਰੀ ਨੂੰ ਜਿੱਥੇ ਸਾਰਾ ਮੁਲਕ ਹਿੰਦੁਸਤਾਨ ਤੇ ਹਿੰਦੁਸਤਾਨ ਤੇ ਬਾਹਰ ਰਹਿੰਦੇ ਜਿੱਥੇ ਵੀ ਭਾਰਤ ਵਾਸੀ ਨੇ, ਵੱਖ-ਵੱਖ ਦੇਸ਼ਾਂ ਦੇ ਵਿੱਚ ਇਹ ਸੰਵਿਧਾਨ ਲਾਗੂ ਹੋਇਆ ਸੀ ਛੱਬੀ ਜਨਵਰੀ ਉੱਨੀ ਸੌ ਪੰਜਾਹ, ਔਰ ਇਸ ਸੰਵਿਧਾਨ ਨੂੰ ਲਿਖਣ ਵਾਲੇ ਡਾਕਟਰ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਉਸ ਸਮੇਂ ਦੀ ਸਰਕਾਰ ਨੇ, ਪੰਡਿਤ ਜਵਾਹਰ ਲਾਲ ਨਹਿਰੂ, ਸਰਦਾਰ ਪਟੇਲ, ਇਹ ਸਾਰਿਆਂ ਨੇ ਉਹਨਾਂ ਨੂੰ ਜ਼ਿੰਮੇਵਾਰੀ। ਇਹ ਸੰਵਿਧਾਨ ਨੂੰ ਹਿੰਦੁਸਤਾਨ 'ਚ ਔਰ ਬੜੇ ਪੜ੍ਹੇ ਲਿਖੇ ਲੋਕ ਸੀ, ਇਹਨਾਂ ਨੂੰ ਇਸ ਕਰਕੇ ਲਿਆ ਕਿਉਂਕਿ ਕਈ ਦੁਨੀਆ ਦੇ ਦੁਨੀਆ ਦੇ ਬੁੱਧੀਜੀਵੀਆਂ ਚੋਂ ਇੱਕ ਸੀਗੇ ਇਸ ਹਿੰਦੁਸਤਾਨ 'ਚ, ਨਾ ਕਿ ਵਰਲਡ 'ਚ। ਜਿੰਨੀਆਂ ਡਿਗਰੀਆਂ ਦਾ ਬਾਬਾ ਸਾਹਿਬ ਪਾਸ ਨੇ, ਉਹ ਕਿਸੇ ਹੋਰ ਕੋਲ ਨਹੀਂ ਹੈ। ਯੂ ਐਨ ਓ ਦੇ ਵਿੱਚ ਵੀ ਇਹਨਾਂ ਦੀ ਯਾਦਗਾਰ ਲੱਗੀ ਹੋਈ ਹੈ ਔਰ ਦੁਨੀਆ ਮੰਨਦੀ ਅੱਜ ਵੀ। ਔਰ ਇਹ ਜਿੱਥੇ ਦੁਨੀਆ ਦੇ ਵਿੱਚ ਇਹ ਛੱਬੀ ਜਨਵਰੀ ਦਾ ਦਿਨ ਮਨਾਉਂਦੇ ਤੇ ਉਸੇ ਦਿਨ ਦੇ ਵਿੱਚ ਇਸ ਤਰ੍ਹਾਂ ਬਾਬਾ ਸਾਹਿਬ ਦੀ ਮੂਰਤੀ ਨੂੰ ਉਹਦਾ ਬੇਅਦਬੀ ਕਰਨੀ, ਉਹਨੂੰ ਤੋੜਨ ਦੀ ਕੋਸ਼ਿਸ਼ ਕਰਨੀ ਔਰ ਉਹਦੇ ਲਿਖੇ ਹੋਏ ਸੰਵਿਧਾਨ ਦੀ ਕਾਪੀ ਨੂੰ ਜਲਾਉਣਾ, ਇਹ ਬੜਾ ਨਿੰਦਨੀय ਹੈ, ਦੁਖਦਾਈ ਹੈ। ਅਸੀਂ ਮੰਗ ਕਰਦੇ ਹਾਂ ਅੱਜ ਦੇ ਧਰਨੇ, ਇਹ ਧਰਨੇ ਤਾਂ ਸਾਰੇ ਪੰਜਾਬ 'ਚ ਵੀ ਲੱਗ ਰਹੇ ਨੇ ਅਤੇ ਬਾਹਰ ਵੀ ਲੱਗੇ ਨੇ। ਅਸੀਂ ਮੰਗ ਕਰਦੇ ਹਾਂ ਔਰ ਪੀਸਫੁਲ ਢੰਗ ਸਿਰ ਅਸੀਂ ਆਪਣਾ ਕੰਮ ਕੀਤਾ ਹੈ। ਅੱਜ ਸਿੰਬੋਲਿਕ ਹੈ, ਇੱਕ ਘੰਟੇ ਦਾ ਧਰਨਾ ਅਸੀਂ ਦਿੱਤਾ ਔਰ ਵੱਖ-ਵੱਖ ਲੀਡਰ ਸਾਹਿਬਾਨ ਨੇ ਆਪਣੇ ਖਿਆਲਾਤ ਵੀ ਰੱਖੇ ਨੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਿਹੜੀ ਮੌਜੂਦਾ ਸਰਕਾਰ ਕੇਜਰੀਵਾਲ ਸਾਹਿਬ ਅਤੇ ਭਗਵੰਤ ਮਾਨ ਸਾਹਿਬ ਦੀ ਹੈ, ਜਿਨ੍ਹਾਂ ਨੇ ਡਾਕਟਰ ਅੰਬੇਦਕਰ ਸਾਹਿਬ ਦੀਆਂ ਤਸਵੀਰਾਂ ਔਰ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਤਸਵੀਰਾਂ ਲਾ ਕੇ ਉਹਨਾਂ ਦੇ ਨਾਂ ਦੇ ਉੱਤੇ ਇੱਕ ਬੁਲਾਓ ਬਦਲਾਓ ਹਿੰਦੁਸਤਾਨ ਪੰਜਾਬ 'ਚ ਕਰਨ ਵਾਸਤੇ ਸਰਕਾਰਾਂ ਬਣਾਈਆਂ। ਪਰ ਅਫਸੋਸ ਹੈ ਕਿ ਤਿੰਨ ਸਾਲ ਦੇ ਵਿੱਚ ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the situation ਹੈ, ਲੋਕਾਂ ਦੇ ਵਿੱਚ ਬੇਚੈਨੀ ਹੈ ਔਰ ਗੈਂਗਸਟਰਿਜ਼ਮ ਪੈ ਰਿਹਾ, ਸਮਗਲਰ ਬੋਲ ਰਹੇ ਨੇ ਰੋਜ਼, ਮੈਂ ਸਮਝਦਾ ਕਿ ਅੱਜ ਵੀ ਟੀਕੇ ਲਾ ਕੇ ਮਰ ਰਹੇ ਨੇ। ਇਹ ਸਾਰੀਆਂ ਜਿਹੜੀਆਂ ਘਟਨਾਵਾਂ ਸਰਦਾਰ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਚੀਜ਼ 'ਤੇ ਕੰਟਰੋਲ ਕਰਨ। ਔਰ ਜਿਹੜਾ ਸਾਡਾ ਧਰਨਾ ਸਾਡੇ ਸਮਾਜ ਦਾ ਇਕੱਲਾ, ਮੈਂ ਸਮਝਦਾ ਕਿ ਬਾਬਾ ਸਾਹਿਬ ਇਕੱਲੇ ਦਲਿਤਾਂ ਦੇ ਲੀਡਰ ਨਹੀਂ ਸੀ, ਉਹਨਾਂ ਨੇ ਜਿਹੜੇ ਅਧਿਕਾਰ ਦਵਾਏ ਹਿੰਦੁਸਤਾਨ ਦੇ ਵਿੱਚ। ਅੱਜ ਜੇ ਪ੍ਰਾਈਮ ਮਿਨਿਸਟਰ ਹੈ, ਚੀਫ ਮਿਨਿਸਟਰ ਬਣੇ ਨੇ, ਜੋ ਵੀ ਬਣੇ ਨੇ, ਅਸੀਂ ਵੀ ਐਮ ਪੀ ਬਣ ਕੇ ਰਹੇ ਆ, ਜੋ ਬੜੇ ਬੜੇ ਆਈ ਪੀ ਐਸ, ਇਹ ਸੰਵਿਧਾਨ ਦੇ ਤਹਿਤ ਇਹ ਸਾਰਿਆਂ ਨੂੰ ਫੈਸਿਲਿਟੀ ਮਿਲੀ ਹੈ। ਇੱਕ ਸੰਵਿਧਾਨ ਦੇ ਬਣਾਉਣ ਵਾਲੇ ਦੀ ਇਹਦੇ ਬੁੱਤ ਦੇ ਉੱਤੇ ਇੱਕ ਇਸ ਤਰ੍ਹਾਂ ਦਾ ਵਰਤਾਵਾ ਕਰਨਾ ਤਾਂ ਮੈਂ ਸਮਝਣਾ ਨਿੰਦਨੀय ਹੈ। ਇਹਦੇ ਪਿੱਛੇ ਕੌਣ, ਕਿਹੜੀ ਸਾਜ਼ਿਸ਼ ਹੈ? ਕਿਆ ਪੰਜਾਬ ਦੇ ਮਾਹੌਲ ਨੂੰ ਖਰਾਬ ਤਾਂ ਨਹੀਂ ਕਰਨ ਲੱਗੇ? ਔਰ ਅਫਸੋਸ ਦੀ ਗੱਲ ਹੈ ਕਿ ਹਰਿਮੰਦਰ ਸਾਹਿਬ ਨੂੰ ਮੇਨ ਰਸਤੇ ਦੇ ਉੱਤੇ ਚੌਕ ਦੇ ਵਿੱਚ ਇਹ ਬੁੱਤ ਲੱਗਿਆ ਹੋਇਆ ਹੈ, ਐਡਮਿਨਿਸਟ੍ਰੇਸ਼ਨ ਸੁੱਤਾ ਪਿਆ ਕਿਵੇਂ? ਚੱਲ ਇਹ ਉੱਥੇ ਪੌੜੀ ਲਾ ਕੇ।